ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਮੋਗਾ ਵੱਲੋਂ ਅੱਜ ਅਸੀਂ ਪਿੰਡ ਦੇ ਵਿੱਚ ਆਏ ਹੋਏ ਹਾਂ, ਜਿਹੜਾ ਕਿ ਕੋਟ ਈਸੇ ਖਾਂ ਬਲਾਕ ਦੇ ਵਿੱਚ ਪਿੰਡ ਹੈਗਾ ਜਨੇਰ। ਉਹਦੇ 'ਚ ਸਾਡੀ ਟੀਮ ਪਹੁੰਚੀ ਹੋਈ ਆ ਤੇ ਕਿਸਾਨ ਭਰਾਵੋ, ਤੁਹਾਡਾ ਕਿਸਾਨੀ ਸੂਚਨਾਵਾਂ ਜਿਹੜਾ YouTube channel ਆ ਸਾਡੇ ਮਹਿਕਮੇ ਦਾ, ਉੱਥੇ ਅਸੀਂ ਸਵਾਗਤ ਕਰਦੇ ਹਾਂ। ਤੇ ਅੱਜ ਅਸੀਂ ਸਾਡੇ ਜ਼ਿਮੀਂਦਾਰ ਭਰਾ ਜਿਹੜੇ ਕਿ ਪਿਛਲੇ ਪੰਜ ਛੇ ਸਾਲਾਂ ਤੋਂ ਬਿਨਾਂ ਅੱਗ ਲਾਉਣ ਤੋਂ ਕਣਕ ਦੀ ਬਿਜਾਈ ਕਰਦੇ ਆ ਤੇ ਬਹੁਤ ਵਧੀਆ ਫਾਇਦਾ ਲੈ ਰਹੇ ਆ, ਕੋਈ ਨੁਕਸਾਨ ਨਹੀਂ ਹੋ ਰਿਹਾ। ਇਸ ਤਰ੍ਹਾਂ ਦੇ ਕਿਸਾਨ ਭਰਾ ਜਦੋਂ ਸਾਨੂੰ ਮਿਲਦੇ ਆ, ਸਾਨੂੰ ਆਪ ਨੂੰ ਵੀ ਉਤਸ਼ਾਹ ਮਿਲਦਾ ਤੇ ਇਹਨਾਂ ਦਾ ਉਤਸ਼ਾਹ ਅਸੀਂ ਤੁਹਾਡੇ ਤੱਕ ਵੀ ਪਹੁੰਚਦਾ ਕਰਦੇ ਆ ਇਸ ਖਬਰਾਂ ਦੇ ਰਾਹੀਂ ਜਾਂ ਜਿਵੇਂ ਆਪਾਂ ਗੱਲਬਾਤ ਕਰ ਰਹੇ ਹੈਗੇ ਆ। ਤੇ ਮੇਰੇ ਨਾਲ ਮੌਜੂਦ ਨੇ ਇੱਥੇ ਗੁਰਸੇਵਕ ਸਿੰਘ, ਜਿਹੜੇ ਕਿ ਪਿੰਡ ਜਨੇਰ ਤੋਂ ਨੇ। ਵੀਰ ਜੀ, ਇਹ ਦੱਸੋ ਵੀ ਜਿਹੜੀ ਆਪਾਂ ਬਿਨਾਂ ਅੱਗ ਲਾਉਣ ਤੋਂ ਬਿਜਾਈ ਕਰਦੇ ਆ, ਤੁਹਾਡੇ ਮੁਤਾਬਕ ਠੀਕ ਕੰਮ ਹੋ ਰਿਹਾ ਇਹਦੇ 'ਚ?
ਹਾਂਜੀ, ਬਹੁਤ ਵਧੀਆ ਹੋ ਰਿਹਾ, ਸਾਨੂੰ ਤਾਂ ਕੋਈ ਨਹੀਂ ਸਮੱਸਿਆ ਆ ਰਹੀ ਗੀ। ਵਧੀਆ ਝਾੜ ਵੀ ਚੰਗਾ ਹੁੰਦਾ ਵਾ ਅਤੇ ਪਰਾਲੀ ਵੀ ਸਾਰੀ ਦੀ ਸਾਰੀ ਵਿੱਚ ਵਾਹੁੰਦੇ ਹਾਂ ਜੀ ਅਸੀਂ। ਕੋਈ ਹਾਂਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈਗੀ ਸਾਨੂੰ ਤਾਂ।
ਹਾਂਜੀ ਹਾਂਜੀ, ਇਹਨਾਂ ਨੇ ਵੀਰ ਜੀ ਨੇ ਇਹ ਦੱਸਿਆ ਹੈਗਾ ਵੀ ਅਸੀਂ ਜਿਵੇਂ ਇਸ ਤੋਂ ਪਹਿਲਾਂ ਜਿਹੜੀ ਇੱਕ ਸੌ ਇਕੱਤੀ ਝੋਨਾ ਸੀਗਾ, ਉਸ ਤੋਂ ਬਾਅਦ ਇਹਨੂੰ ਮਤਲਬ ਕ ਦੂਜੀ ਕੰਬਾਈਨ ਤੋਂ ਬਾਅਦ ਜਿਹੜੀਆਂ ਲਾਈਨਾਂ ਸੀ ਉਹਨੂੰ ਖਿਲਾਰਤਾ ਤੇ ਫਿਰ ਸੁਪਰ ਸੀਡਰ ਦੇ ਨਾਲ ਬਿਜਾਈ ਕੀਤੀ ਆ, ਜਿਹਦੇ 'ਚ ਪੰਤਾਲੀ ਕਿਲੋ ਬੀ ਪਾਇਆ ਸੀ, ਡੀ ਏ ਪੀ ਦੀ ਬੋਰੀ ਪਾਈ ਆ। ਹੁਣ ਤੱਕ ਤਕਰੀਬਨ ਯੂਰੀਆ ਖਾਦ ਜਿੰਨੀ ਲੋੜ ਸੀ ਉਹ ਪਾ ਚੁੱਕੇ ਆ। ਕਣਕ ਦੇ ਵਿੱਚ ਨਦੀਨ ਵੀ ਬਹੁਤ ਘੱਟ ਹੋਇਆ ਤੇ ਜਿਹੜੀ ਗੁਲਾਬੀ ਸੁੰਡੀ ਦਾ ਹਮਲਾ ਵੀ ਨਹੀਂ ਹੋਇਆ ਜਿੱਥੇ ਇਹ ਇਹ ਬਿਜਾਈ ਕੀਤੀ ਸੀਗੀ ਜਿਹੜੀ ਕਿ ਸੁਪਰ ਸੀਡਰ ਦੇ ਨਾਲ ਬਿਨਾਂ ਅੱਗ ਲਾਉਣ ਤੋਂ, ਤੇ ਜਿਹਦੇ ਵਿੱਚ ਹੁਣ ਤੱਕ ਚਾਰ ਪਾਣੀ ਲਾਏ ਹੋਏ ਨੇ, ਕਿਉਂਕਿ ਹੁਣ ਜਿਹੜਾ ਸਮਾਂ ਚੱਲ ਰਿਹਾ, ਬਾਰਿਸ਼ ਹੋਈ ਆ, ਘੱਟ ਹੋਈ ਆ, ਜੇਕਰ ਕਿਤੇ ਲੋੜ ਹੈਗੀ ਆ ਤੇ ਕਿਸਾਨ ਭਰਾਵਾਂ ਨੂੰ ਪਾਣੀ ਦੀ ਵੀ ਲੋੜ ਪੈ ਸਕਦੀ ਹੈਗੀ ਆ। ਤੇ ਸਾਡੇ ਨਾਲ ਡਾਕਟਰ ਏਡੀਓ ਨੇ ਇਸ ਸਰਕਲ ਦੇ ਗੁਰਪ੍ਰੀਤ ਸਿੰਘ, ਉਹ ਦੱਸਣਗੇ ਤੁਹਾਨੂੰ ਵੀ ਜਿਹੜਾ ਹੁਣ ਸਮਾਂ ਹੈਗਾ ਇਸ ਟਾਈਮ ਤੇ ਕੀ ਕਿਸਾਨ ਭਰਾ ਇਹਦੇ ਤੇ ਕਿਹੜੀ ਖਾਦ ਦੀ ਵਰਤੋਂ ਕਿਸ ਤਰ੍ਹਾਂ, ਜਿਹੜਾ ਤਾਪਮਾਨ ਜੇ ਵੱਧਦਾ ਤਾਂ ਕਿਸ ਤਰ੍ਹਾਂ ਬਚਾਅ ਕਰ ਸਕਦੇ ਨੇ। ਡਾਕਟਰ ਗੁਰਸੇ ਡਾਕਟਰ ਗੁਰਪ੍ਰੀਤ ਸਿੰਘ।
ਧੰਨਵਾਦ ਡਾਕਟਰ ਸਾਹਿਬ। ਡਾਕਟਰ ਸਾਹਿਬ, ਅੱਜ ਦੇ ਸਮੇਂ ਦੇ ਅਨੁਸਾਰ ਜਿਵੇਂ ਗ ਮੌਸਮ ਦੇ ਵਿੱਚ ਤਾਪਮਾਨ ਵੱਧ ਰਿਹਾ ਵਾ, ਗਰਮੀ ਵੱਧ ਰਹੀ ਆ, ਤਾਂ ਉਸ ਜਿਹੜੇ ਤਾਪਮਾਨ ਦੇ ਪ੍ਰਭਾਵ ਤੋਂ ਬਚਾਉਣ ਲਈ ਆਪਾਂ ਕਣਕ ਦੀ ਫਸਲ ਦੇ ਵਿੱਚ ਪੋਟਾਸ਼ੀਅਮ ਨਾਈਟ੍ਰੇਟ ਦੀਆਂ ਦੋ ਸਪਰੇਆਂ ਕਰ ਸਕਦੇ ਹਾਂ, ਇੱਕ ਗੋਭ ਦਾ ਪੱਤਾ ਨਿਕਲਣ ਸਮੇਂ ਅਤੇ ਇੱਕ ਬੂਰ ਪੈਣ ਸਮੇਂ। ਚਾਰ ਕਿਲੋ ਪੋਟਾਸ਼ੀਅਮ ਨਾਈਟ੍ਰੇਟ ਦੋ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਮਿਕਸ ਕਰਕੇ ਤੇਰਾਂ ਜ਼ੀਰੋ ਪੰਤਾਲੀ ਜਿਹਨੂੰ ਕਹਿੰਦੇ ਨੇ, ਉਹਦੀ ਜੇ ਅਗਰ ਆਪਾਂ ਸਪਰੇਅ ਕਰੀਏ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੁਤਾਬਕ ਆਪਾਂ ਜਿਹੜਾ ਝਾੜ ਦੇ ਵਿੱਚ ਆਪਾਂ ਜਿਹੜਾ ਹੈਗਾ ਵਾਧਾ ਆਪਾਂ ਦੇਖ ਸਕਦੇ ਹਾਂ। ਧੰਨਵਾਦ।
ਅ, ਬਹੁਤ ਵਧੀਆ ਜੀ। ਡਾਕਟਰ ਜਗਦੀਪ ਸਿੰਘ ਜਿਹੜੇ ਕਿ ਸਾਡੇ ਏਡੀਓ ਬੀਜ ਨੇ, ਉਹ ਵੀ ਇਹਦੇ ਨਾਲ ਸੰਬੰਧਿਤ, ਕਿਉਂਕਿ ਅਸੀਂ ਖੇਤ 'ਚ ਆਏ ਹੋਏ ਹਾਂ, ਕਿਸਾਨ ਭਰਾਵਾਂ ਨੂੰ ਇਹਦੇ ਰਾਹੀਂ ਜਾਣਕਾਰੀ ਕਣਕ ਨਾਲ ਸੰਬੰਧਿਤ ਦੇਣੀ ਚਾਹੁੰਦੇ ਹਾਂ। ਬਿਨਾਂ ਅੱਗ ਲਾਉਣ ਤੋਂ ਜਿਹੜੀ ਕਣਕ ਦੀ ਬਿਜਾਈ ਕੀਤੀ ਹੋਈ ਆ ਤੇ ਬਹੁਤ ਵਧੀਆ ਫਸਲ ਹੈਗੀ ਆ, ਇਹਦੇ ਬਾਰੇ ਡਾਕਟਰ ਜਗਦੀਪ ਸਿੰਘ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ?
ਧੰਨਵਾਦ ਡਾਕਟਰ ਸਾਹਿਬ। ਜਿਵੇਂ ਆਪਾਂ ਨੂੰ ਕਿਸਾਨ ਵੀਰ ਗੁਰਸੇਵਕ ਸਿੰਘ ਨੇ ਦੱਸਿਆ ਵੀ ਉਹਨੇ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਆ, ਤੇ ਆਪਾਂ ਨੂੰ ਦੇਖਣ ਤੇ ਵੀ ਪਤਾ ਲੱਗ ਰਿਹਾ ਫੀਲਡ ਵੀ ਬਹੁਤ ਸੋਹਣੀ ਕਣਕ ਖੜੀ ਆ। ਤੇ ਇਹਨੇ ਇਹ ਵੀ ਦੱਸਿਆ ਵੀ ਇਹਨੂੰ ਗੁਲਾਬੀ ਸੁੰਡੀ ਦਾ ਕੋਈ ਹਮਲਾ ਇਹਦੇ ਵਿੱਚ ਜਮਾਂ ਨਹੀਂ ਇਹਨਾਂ ਨੇ ਪਾਇਆ। ਪਿਛਲੇ ਇਹ ਪੰਜ ਛੇ ਸਾਲਾਂ ਤੋਂ ਕਰ ਰਹੇ ਆ ਬਿਨਾਂ ਪਰਾਲੀ ਨੂੰ ਅੱਗ ਲਾਏ ਕਣਕ ਦੀ ਬਿਜਾਈ, ਤੇ ਕਹਿੰਦੇ ਹਜੇ ਤੱਕ ਸਾਨੂੰ ਗੁਲਾਬੀ ਸੁੰਡੀ ਦਾ ਕੋਈ ਹਮਲਾ ਨਹੀਂ ਆਇਆ ਇਹਨਾਂ ਦੇ ਖੇਤ ਦੇ ਵਿੱਚ। ਤੇ ਹੋਰ ਕਿਸਾਨ ਵੀਰਾਂ ਨੂੰ ਵੀ, ਜ਼ਿਲ੍ਹੇ ਦਿਆਂ ਨੂੰ ਵੀ ਤੇ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਆ। ਇੱਕ ਤਾਂ ਵਾਤਾਵਰਨ ਨੂੰ ਬਿਨਾਂ ਪ੍ਰਦੂਸ਼ਿਤ ਕੀਤੇ ਇਹਨਾਂ ਨੇ ਦੇਖੋ ਕਣਕ ਦੀ ਬਿਜਾਈ ਕੀਤੀ ਸੁਪਰ ਸੀਡਰ ਦੀ ਮਦਦ ਨਾਲ। ਹੋਰ ਵੀ ਕਈ ਤਕਨੀਕਾਂ ਨੇ, ਸੁਪਰ ਸੀਡਰ ਅੱਜ ਦੀ ਡੇਟ ਦੇ ਵਿੱਚ ਵਧੀਆ ਤਕਨੀਕ ਮੰਨੀ ਗਈ ਆ। ਤੇ ਇਹਦਾ ਹੁਣ ਆਪਾਂ ਦੇਖਾਂਗੇ ਜਿਵੇਂ ਜੇ ਬਾਰਿਸ਼ਾਂ ਹੁੰਦੀਆਂ ਨੇ ਅੱਗੇ ਵੀ, ਤਾਂ ਉਹਦਾ ਵੀ ਇਹਦੇ ਕਣਕ ਡਿੱਗਦੀ ਘੱਟ ਆ ਜੀ ਸੁਪਰ ਸੀਡਰ ਵਾਲੀ। ਤੇ ਇਹਦੇ ਨਾਲ ਹੀ ਧੰਨਵਾਦ ਜੀ।
ਅ, ਕਿਸਾਨ ਵੀਰ, ਤੁਸੀਂ ਨਾ ਆਪਣੇ ਇਹ ਵੀ ਪਤਾ ਲੱਗਿਆ ਸੀ ਵੀ ਜਿਹੜੀਆਂ ਮਸ਼ੀਨਾਂ ਦੋ ਤਿੰਨ ਤੁਸੀਂ ਸਬਸਿਡੀ ਤੇ ਲਈਆਂ, ਵਾਕਈ ਜਿਹੜੀ ਸਬਸਿਡੀ ਮਸ਼ੀਨਾਂ ਤੇ ਦਿੱਤੀ ਜਾ ਰਹੀ ਆ, ਜਿਹੜੀ ਕਿ ਅਸੀਂ ਪਰਾਲੀ ਦੀ ਸੰਭਾਲ ਕਰ ਸਕਦੇ ਹਾਂ, ਤੁਹਾਡੇ ਮੁਤਾਬਕ ਠੀਕ ਆ ਜਾਂ ਕਿਸ ਤਰ੍ਹਾਂ ਹੈਗਾ?
ਹਾਂਜੀ, ਬਹੁਤ ਵਧੀਆ। ਸਾਨੂੰ ਤਾਂ ਟਾਈਮ ਸਿਰ ਸਬਸਿਡੀ ਵੀ ਆ ਗਈ ਅਤੇ ਪੂਰਾ ਵਧੀਆ ਹੈਗਾ। ਮਸ਼ੀਨ ਲਈ ਹੋਈ ਅਸੀਂ ਦੋ ਪਹਿਲਾਂ ਜ਼ੀਰੋ ਟਰੈਲ ਲਈ ਸੀ ਇੱਕ ਸਾਲ ਪਹਿਲਾਂ ਜੀ, ਉਹਦਾ ਟਾਈਮ ਸੀਗਾ ਉਦੋਂ, ਪਰ ਹੁਣ ਸ ਸੁਪਰ ਸੀਡਰ ਲਿਆ ਪਿਛਲੇ ਸਾਲ ਅਤੇ ਬਹੁਤ ਵਧੀਆ ਟਾਈਮ ਸਿਰ ਸਬਸਿਡੀ ਆਈ ਸਾਨੂੰ ਤਾਂ ਜੀ।
ਅ, ਸਾਡੇ ਤੁਹਾਡੇ ਅ, ਵਿੱਚ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਕੋਈ ਇਹਦੇ ਨਾਲ ਸੰਬੰਧਿਤ?
ਨਹੀਂ, ਬਸ ਲੜਕੇ ਨੇ ਸਾਡੇ ਨੇ ਕਰ ਲਈ।
ਅੱਛਾ, ਚਲੋ ਬੜੀ ਖੁਸ਼ੀ ਦੀ ਗੱਲ ਆ ਕਿ ਸਾਨੂੰ ਗੁਰਸੇਵਕ ਵਰਗੇ ਜਿਹੜੇ ਕਿਸਾਨ ਜਦੋਂ ਮਿਲਦੇ ਨੇ ਤਾਂ ਇਹ ਸਾਡੇ ਮਾਰਗਦਰਸ਼ਕ ਨੇ ਹੋਰ ਕਿਸਾਨਾਂ ਵਾਸਤੇ ਵੀ। ਵੇਖੋ, ਸਭ ਕਈ ਵਾਰੀ ਕਿਸਾਨ ਵੀਰ ਕਹਿੰਦੇ ਆ ਵੀ ਕਿਸ- ਅ, ਜਿਹੜੀ ਸਰਕਾਰ ਸਾਡੇ ਲਈ ਕੀ ਕਰਦੀ ਆ। ਅਸੀਂ ਅੱਸੀ ਪਰਸੈਂਟ ਤੇ ਸਬਸਿਡੀ ਅ, ਮਸ਼ੀਨ ਦਾ ਮਸ਼ੀਨਾਂ ਦਿੰਦੇ ਆ, ਜਿਹੜੀ ਕਿ ਗਰੁੱਪਾਂ ਦੇ ਵਿੱਚ ਦਿੰਦੇ ਆ, ਸੋਸਾਇਟੀਆਂ ਨੂੰ, ਪੰਚਾਇਤਾਂ ਨੂੰ, ਜਾਂ ਅਸੀਂ ਪ੍ਰਾਈਵੇਟ ਗਰੁੱਪ ਬਣਾਉਂਦੇ ਆ, ਜਾਂ ਪੰਜਾਹ ਪਰਸੈਂਟ ਸਬਸਿਡੀ ਤੇ ਮਸ਼ੀਨਰੀ ਦਿੰਦੇ ਆ ਤਾਂ ਕਿ ਤੁਸੀਂ ਉਹਨਾਂ ਨੂੰ ਵਰਤ ਕੇ ਉਹਨਾਂ ਮਸ਼ੀਨਾਂ ਨੂੰ ਬਿਨਾਂ ਅੱਗ ਲਾਏ ਤੋਂ ਕਣਕ ਦੀ ਬਿਜਾਈ ਕਰੋ। ਕਿਸਾਨ ਭਰਾਵੋ, ਇਹਦੇ ਨਾਲ ਹੀ ਸਾਡੇ ਚੈਨਲ ਖੇਤੀ ਸੂਚਨਾਵਾਂ, ਕਿਸਾਨੀ ਸੂਚਨਾਵਾਂ ਤੇ ਤੁਹਾਡਾ ਦੁਬਾਰਾ ਸਵਾਗਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਚੈਨਲ ਤੁਸੀਂ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਇਸ ਤਰ੍ਹਾਂ ਦੀ ਜਾਣਕਾਰੀ ਸਾਰੇ ਕਿਸਾਨਾਂ ਤੱਕ, ਸਾਡੇ ਜ਼ਿਲ੍ਹਾ ਮੋਗਾ ਦੇ ਕਿਸਾਨਾਂ ਤੱਕ ਪਹੁੰਚੇ। ਸਮੇਂ-ਸਮੇਂ ਤੇ ਇਹ ਜਾਣਕਾਰੀ ਤੁਹਾਨੂੰ ਅਸੀਂ ਦਿੰਦੇ ਰਹਿੰਦੇ ਹਾਂ। ਬਹੁਤ ਬਹੁਤ ਧੰਨਵਾਦ।